ਸਤਿ ਸ੍ਰੀ ਅਕਾਲ ਮੇਰੀ ਯੂਟਿਊਬ ਫੈਮਿਲੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਤੋੜਾਂਗੇ ਜੀ ਅੱਜ ਤੋਰੀਆਂ ਤੇ ਪੇਠਾ ਕੱਦੂ ਵੀ ਲੱਗਿਆ ਹੋਇਆ ਜੀ, ਤੇ ਨਾਲੇ ਤੋਰੀਆਂ ਤੋੜਾਂਗੇ, ਨਾਲੇ ਪੇਠਾ ਕੱਦੂ ਤੋੜਾਂਗੇ। ਤੇ ਕੱਲ੍ਹ ਤੋੜਨੀਆਂ ਸੀ ਜੀ, ਆਪਣੇ ਪੈ ਰਿਹਾ ਸੀ ਮੀਂਹ, ਉੱਤ ਆਪਾਂ ਜਿਹੜੀਆਂ ਨੀਚੇ ਨੀਚੇ ਸੀ ਉਹ ਤੋੜ ਲਈਆਂ, ਫਿਰ ਅੰਮ੍ਰਿਤਪਾਲ ਜਾਂ ਹਰਦੀਪ ਤੋੜੇਗਾ। ਤੇ ਹੁਣ ਆਪਾਂ ਤੋੜ ਕੇ ਤੁਹਾਨੂੰ ਤੋਰੀਆਂ ਦਿਖਾਵਾਂਗੇ ਕਿੰਨੀਆਂ ਕੁ ਉਤਰਨਗੀਆਂ। ਬੈਂਗਣ ਤਾਂ ਆਪਾਂ ਉਦੋਂ ਤੋੜ ਲਏ ਸੀ ਤੇ ਹੁਣ ਤੋਰੀਆਂ ਤੋੜਾਂਗੇ ਜੀ। ਉਧਰ ਅਮਰੂਦ ਵੀ ਲੱਗੇ ਪਏ ਆਪਣੇ, ਅਮਰੂਦ ਤੋੜਾਂਗੇ ਤੇ ਦੇਖਾਂਗੇ ਜੀ, ਜੇ ਇੱਕ ਅੱਧਾ ਨਿੰਬੂ ਪੱਕਿਆ ਹੋਇਆ, ਨਿੰਬੂ ਵੀ ਤੋੜ ਲਾਂਗੇ। ਤੇ ਚਲੋ ਜੀ, ਆਹ ਦੇਖੋ ਜੀ ਕਿੰਨੇ ਸੋਹਣੇ ਫੁੱਲ ਗੁਲਾਬ ਦੇ, ਤੇ ਬਹੁਤ ਸੋਹਣੇ ਹੋ ਜਾਂਦੇ ਜੀ ਇਹ ਗੁਲਾਬ ਦੇ ਫੁੱਲ। ਤੇ ਆਪਾਂ ਕੱਖਾਂ ਨੂੰ ਨਾ ਸਾਰਿਆਂ ਨੂੰ ਪੱਟਣੇ ਆ ਜੀ, ਉਦੋਂ ਹੀ ਹੋ ਜਾਂਦੇ ਆ ਜੀ, ਆਪਾਂ ਪੱਟ ਦਿੰਦੇ ਆ ਤੇ ਕਾਫੀ ਹੋ ਜਾਂਦੇ ਆ। ਆ ਜਾਓ ਜੀ ਇੱਧਰ। ਆ ਦੇਖੋ ਜੀ, ਆਇਆ ਨਹੀਂ ਗਿਆ ਮੀਂਹ ਦਾ ਕਰਕੇ ਨਾ, ਮੀਂਹ ਪੈ ਰਿਹਾ ਸੀ 2-3 ਦਿਨ ਹੋ ਗਏ ਲਗਾਤਾਰ, ਤੇ ਤੋਰੀਆਂ ਵੀ ਆਪਣੀਆਂ ਐਡੀਆਂ ਐਡੀਆਂ ਪੱਕ ਗਈਆਂ। ਤੇ ਇਹ ਆਪਾਂ ਲਿਆਂਦਾ ਸੀ ਜੀ ਨਵਾਂ ਟਾਪਾ, ਡੀਮਾਰਟ 'ਚ ਗਏ ਸੀ ਜੀ ਤੇ ਉੱਥੋਂ ਲਿਆਂਦਾ ਸੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਜੀ, ਨਾਲੇ ਆਪਾਂ ਸਬਜ਼ੀ ਤੋੜ ਲਈਏ ਜੀ, ਪੇਠਾ ਕੱਦੂ ਤੋੜਾਂਗੇ ਤੇ ਤੋਰੀਆਂ ਤੋੜਾਂਗੇ, ਦੇਖਦੇ ਆ ਜੀ ਕਿੰਨਾ ਕੁ ਉਤਰਨਗੇ, ਨਾਲੇ ਅਮਰੂਦ ਨਾਲੇ ਪੇਠਾ ਕੱਦੂ। ਤੇ ਲਓ ਜੀ, ਆਪਾਂ ਸਬਜ਼ੀ ਲਈ ਤੋੜ, ਆਹ ਆਪਾਂ ਤੋੜ ਲਈ ਜੀ ਕੱਚੀਆਂ ਕੱਚੀਆਂ ਤੋਰੀਆਂ। ਤੇ ਜਿਹੜੀਆਂ ਆਪਣੀਆਂ ਆਹ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਆਪਾਂ ਤੋਂ ਮੀਂਹ ਦਾ ਕਰਕੇ ਆਇਆ ਨਹੀਂ ਗਿਆ ਤੇ ਇੰਨੀਆਂ ਤੋਰੀਆਂ ਪੱਕ ਗਈਆਂ ਜੀ। ਤੇ ਇੱਕ ਆਪਾਂ ਪੇਠਾ ਕੱਦੂ ਤੋੜਿਆ ਤੇ ਇੰਨੀਆਂ ਕੱਚੀਆਂ ਕੱਚੀਆਂ ਤੋਰੀਆਂ ਤੋੜ ਲਈਆਂ ਜੀ। ਤੇ ਆਹ ਦੇਖੋ ਜੀ, ਪੱਕ ਗਈਆਂ। ਬਸ ਮੀਂਹ ਪੈ ਰਿਹਾ ਸੀ ਜੀ, ਇਸ ਕਰਕੇ ਆਇਆ ਨਹੀਂ ਗਿਆ। ਤੇ ਹੁਣ ਇੱਥੇ ਆਪਣੇ ਥੋੜ੍ਹੀਆਂ ਜਿਹੀਆਂ ਮਿਰਚਾਂ ਲੱਗੀਆਂ ਪਈਆਂ ਜੀ, ਇਹ ਵੀ ਆਪਾਂ ਤੋੜ ਲੈਂਦੇ ਆ, ਫਿਰ ਇਹ ਪੱਕ ਜਾਣਗੀਆਂ, ਖਰਾਬ ਹੋ ਜਾਣਗੀਆਂ। ਤੇ ਇਹ ਵੀ ਆਪਾਂ ਤੋੜ ਲਈਏ ਜੀ ਮਿਰਚਾਂ। ਤੇ ਬਸ ਉਸ ਤੋਂ ਬਾਅਦ ਕੱਲ੍ਹ ਨੂੰ ਦੇਖਾਂਗੇ ਜੀ, ਆਪਾਂ ਅਮਰੂਦ ਤੋੜ ਕੇ ਲੈ ਕੇ ਜਾਵਾਂਗੇ ਹੁਣ। ਤੇ ਗਰਮੀ ਬਹੁਤ ਜ਼ਿਆਦਾ ਜੀ, ਤੇ ਸਾਹ ਜਿਹਾ ਚੜ੍ਹਨ ਲੱਗ ਗਿਆ ਗਰਮੀ 'ਚ। ਤੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਮਿਰਚਾਂ ਜੀ ਸਬਜ਼ੀ 'ਚ ਪਾ ਲਾਂਗੇ। ਤੇ ਚਲੋ ਜੀ, ਠੀਕ ਹੈ ਜੀ, ਇੰਨੀਆਂ ਕੁ ਮਿਰਚਾਂ ਉਤਰ ਆਈਆਂ ਜੀ। ਤੇ ਆਹ ਆਪਾਂ ਬੈਂਗਣਾਂ ਦੇ ਪੇਡੇ ਲਾਏ ਆ ਜੀ ਬੂਟੇ। ਤੇ ਇੱਧਰ ਜਿਹੜੇ ਆਪਣੇ ਬੈਂਗਣਾਂ ਦੇ ਬੂਟੇ ਆ ਜੀ, ਇਹਨਾਂ ਤੋਂ ਤਾਂ ਆਪਾਂ ਲੈ ਗਏ ਸੀ ਬੈਂਗਣ ਤੋੜ ਕੇ, ਹੁਣ ਨਵੇਂ ਸਿਰੇ ਤੋਂ ਲਾਏ ਆ। ਇੱਕ ਦਿਨ ਆਪਾਂ ਪਹਿਲਾਂ ਮਿਰਚਾਂ ਲੈ ਗਏ ਸੀ ਤੋੜ ਕੇ। ਲਓ ਜੀ, ਨੀਚੇ ਵਾਲੀਆਂ ਵੱਲਾਂ ਜਿਹੜੀਆਂ ਆਪਣੀਆਂ ਸੀ ਸਾਰੀਆਂ ਉਹ ਕਰਤੀਆਂ ਜੀ, ਆਪਾਂ ਪੱਟਤੀਆਂ। ਇਹਨਾਂ ਨੂੰ ਬਿਲਕੁਲ ਵੀ ਨਹੀਂ ਫਲ ਲੱਗਿਆ ਸੀ ਜੀ। ਹੁਣ ਨਵੇਂ ਸਿਰੇ ਤੋਂ ਆਪਾਂ ਲਾਵਾਂਗੇ। ਤੇ ਪਰ ਸਾਰਾ ਸਮਾਰਤਾ ਜੀ।
ਆ ਦੇਖੋ, ਸਾਫ਼ ਹੋ ਗਏ ਜੀ। ਤੇ ਜਿਹੜੇ ਆਪਣੇ ਬੂਟੇ ਆ ਬੈਂਗਣਾਂ ਦੇ, ਤੇ ਇਹ ਆਪਾਂ ਨਾ ਲਾਈਨ ਤੇ ਲਾਵਾਂਗੇ ਜੀ, ਵਧੀਆ ਹੋ ਜਾਣਗੇ ਜੀ ਇੱਕ ਸਾਰ ਜੇ। ਤੇ ਇਹਦੇ ਨਾਲ ਨਾਲ ਲਾ ਦਾਂਗੇ ਆਹ ਬੂਟੇ ਦੇ। ਤੇ ਮਿਰਚਾਂ ਦੇ ਆਪਾਂ ਇੱਕ ਇੱਕ ਅੱਧਾ ਹੋਰ ਲਾ ਦਾਂਗੇ ਜੀ, ਇੱਕ ਅੱਧਾ ਹੋਰ ਲਿਆ ਕੇ, ਤੇ ਉਹ ਵੀ ਆਪਾਂ ਲਾਈਨ ਤੇ ਲਾ ਦਾਂਗੇ। ਤੇ ਸੱਚ ਲਾਏ ਪਏ ਆ ਹਨਾ, ਹਾਂ, ਇਹ ਲਾਏ ਪਏ ਆ ਜੀ, ਛੋਟੇ ਛੋਟੇ ਆ ਇਹ। ਤੋਰੀਆਂ ਦੇਖਿਓ ਕਿਸ ਤਰ੍ਹਾਂ ਖਰਾਬ ਹੋ ਗਈਆਂ, ਬਹੁਤ ਜ਼ਿਆਦਾ ਖਰਾਬ ਹੋ ਗਈਆਂ ਤੋਰੀਆਂ। ਨਿੰਬੂ ਵੀ ਆਪਾਂ ਤੋੜਾਂਗੇ ਜੀ, ਹਜੇ ਪੱਕੇ ਨਹੀਂ। ਤੇ ਦੇਖੋ ਜੀ, ਨਿੰਬੂਆਂ ਨੂੰ ਫਲ ਕਿੰਨਾ ਆਇਆ ਹੋਇਆ ਜੀ, ਤੇ ਨਿੰਬੂਆਂ ਨਾਲ ਨਾ ਬੂਟਾ ਭਰਿਆ ਪਿਆ ਹੈਗਾ ਜੀ। ਆ ਦੇਖੋ ਜੀ। ਲਓ ਜੀ, ਤੋਰੀਆਂ ਆਪਾਂ ਤੋੜ ਲਿਆਂਦੀਆਂ ਸੀ ਤੇ ਹੁਣ ਆਪਾਂ ਇੰਨੀ ਕੁ ਬਣਾ ਲਾਂਗੇ ਤੇ ਬਾਕੀ ਆਪਾਂ ਰੱਖ ਦਿੱਤੀਆਂ ਜੀ ਰਸੋਈ ਦੇ ਵਿੱਚ। ਥੋੜ੍ਹੀਆਂ ਜਿਹੀਆਂ ਆਪਾਂ ਬਣਾਵਾਂਗੇ ਜੀ, ਕੱਟ ਕੇ ਕਰ ਲਾਂਗੇ ਤਿਆਰ। ਤੇ ਸਬਜ਼ੀ ਬਣਾਈਏ ਜੀ, ਟਾਈਮ ਜ਼ਿਆਦਾ ਹੋ ਰਿਹਾ ਤੇ ਟਾਈਮ ਲੱਗ ਗਿਆ ਤੁਹਾਨੂੰ। ਤੇ ਇਹ ਆਪਾਂ ਗਏ ਸੀ ਜੀ ਬਾਜ਼ਾਰ ਪਰਸੋਂ, ਤੇ ਤਿੰਨ ਤਾਂ ਆਪਾਂ ਬੋਟੀਆਂ ਲਿਆਂਦੀਆਂ ਜੀ ਸਬਜ਼ੀ ਕੱਟਣੇ ਵਾਸਤੇ। ਤੇ ਇਹ ਆਪਾਂ ਇਸ ਤਰ੍ਹਾਂ ਹੱਥ ਹੁੱਥ ਸਾਫ਼ ਕਰਨੇ ਵਾਸਤੇ ਛੋਟੇ ਛੋਟੇ ਟਾਵਲ ਜਿਹੇ ਲਿਆਂਦੇ ਆ ਜੀ, ਤਿੰਨ ਚਾਰ। ਆਹ ਦੇਖੋ ਜੀ। ਤੇ ਬਾਕੀ ਆਪਾਂ ਦੋ ਲਿਆਂਦੇ ਜੀ ਗੈਸ ਸਾਫ਼ ਕਰਨ ਵਾਸਤੇ। ਐਨ ਕਲੀਨ ਨੇ ਜੀ। ਇੱਕ ਆਪਾਂ ਲਿਆਂਦੇ ਜੀ, ਜਿਸ ਤਰ੍ਹਾਂ ਸਾਬਣ ਲਾ ਕੇ ਨਾ ਪੈਰ ਪੂਰ ਪੂੰਝ ਸਕਦੇ ਹਾਂ। ਤੇ ਇੱਕ ਇਹ ਲਿਆਂਦੀ ਹੈ। ਤੇ ਦੋ ਲਿਆਂਦੇ ਆਪਾਂ ਸਟੀਲ ਵੂਲ, ਭਾਂਡੇ ਭੂੰਡੇ ਸਾਫ਼ ਕਰਨੇ। ਕਈ ਵਾਰੀ ਗੈਸ ਤੇ ਵੀ ਨਾ ਕਾਲਾ ਭਾਂਡਾ ਹੋ ਜਾਂਦਾ, ਪਤਾ ਨਹੀਂ ਹੁਣ ਗੈਸ ਕਿਹੋ ਜਿਹੀ ਆ ਰਹੀ ਹੈ। ਪਿੱਛੇ ਤੋਂ ਗੈਸ ਤਾਂ ਬਿਲਕੁਲ ਵੀ ਨਹੀਂ ਵਧੀਆ ਹੁੰਦੀ ਹੈ ਨਾ, ਤੇ ਉਹ ਕਾਲੇ ਕਾਲੇ ਭਾਂਡੇ ਹੋ ਜਾਂਦੇ ਆ। ਤੇ ਫਿਰ ਆਪਾਂ ਇੱਥੇ ਦੋ ਇਹ ਲਾਏ। ਇੱਕ ਲਿਆਂਦੀ ਹੈ ਜੀ ਆਪਾਂ ਭਾਂਡੇ ਰੱਖਣ ਵਾਲੀ ਟੋਕਰੀ। ਉਹ ਟੋਕਰੀ ਆਪਣੀ ਨਾ ਟੁੱਟ ਗਈ ਸੀ, ਦੇਖੋ ਜੀ।
ਤੇ ਇੱਕ ਇਹ ਪਏ ਰਹਿੰਦੀ ਆ। ਤੇ ਹੁਣ ਇਹ ਆਪਾਂ ਸਮਾਨ ਨੂੰ ਵੀ ਸਾਂਭ ਦਾਂਗੇ ਤੇ ਨਾਲੇ ਜਿਹੜੇ ਆਪਣੇ ਤੋਰੀਆਂ, ਪਹਿਲਾਂ ਤੋਰੀਆਂ ਕੱਟਾਂਗੇ ਜੀ, ਫਿਰ ਸਬਜ਼ੀ ਲੇਟ ਹੋ ਜਾਊਗੀ। ਤੇ ਬੋਟੀਆਂ ਤਾਂ ਆਪਣੀਆਂ ਨਾ, ਇੱਕ ਇਹ ਆ, ਇਹ ਵੀ ਟੁੱਟ ਗਈ ਜੀ, ਤੇ ਦੋ ਤਿੰਨ ਹੋਰ ਆ, ਉਹ ਵੀ ਟੁੱਟ ਗਈਆਂ, ਤਾਂ ਕਰਕੇ ਆਪਾਂ ਇਹ ਲਿਆਂਦੀਆਂ ਜੀ। ਤੇ ਇਹ ਆਪਣਾ ਟਾਪਾ ਨਵੀਂ ਲਿਆਂਦਾ ਸੀ ਜੀ, ਹਜੇ ਅੱਜ ਹੀ ਲੈ ਕੇ ਗਏ ਸੀ ਆਪਾਂ ਉੱਧਰ ਆੜੇ 'ਚ, ਤੇ ਇੱਕ ਇਹ ਟਾਪਾ ਲਿਆਂਦਾ ਸੀ। ਤੇ ਲਓ ਜੀ, ਹੁਣ ਆਪਾਂ ਟੋਕਰੀ ਲਾਹ ਲਾਂਗੇ। ਜਿਹੜੀ ਆਪਣੀ ਸਟੀਲ ਵਾਲੀ ਟੋਕਰੀ ਆ, ਉਹਨੂੰ ਆਪਾਂ ਵੇਚ ਦਾਂਗੇ ਜੀ। ਤੇ ਟੋਕਰੀ ਤਾਂ ਪਈ ਸੀ, ਉਹਦੀਆਂ ਜਾਲੀਆਂ ਜਿਹੀਆਂ ਨਾ, ਪਤਾ ਨਹੀਂ ਕਾਸ ਤੋਂ ਉਹਦੀਆਂ ਜਿਹੜੀਆਂ ਜਾਲੀਆਂ ਸੀ ਤੇ ਇੱਕ ਇੱਕ ਜਾਲੀ ਕਰਕੇ ਟੁੱਟਣ ਲੱਗ ਗਈ ਸੀ। ਜਿਵੇਂ ਆਪਾਂ ਕੋਈ ਭਾਂਡਾ ਰੱਖਦੇ ਸੀ ਤੇ ਭਾਂਡਾ ਵਿੱਚੋਂ ਨਿਕਲ ਕੇ ਡਿੱਗ ਪੈਂਦਾ ਸੀ, ਤਾਂ ਕਰਕੇ ਫਿਰ ਆਪਾਂ ਟੋਕਰੀ ਲਿਆਂਦੀ, ਪਲਾਸਟਿਕ ਦੀ ਲਿਆਂਦੀ ਜੀ। ਸਟੀਲ ਦੀਆਂ ਤਾਂ ਨਾ ਹੈ ਤਾਂ ਹੈਗੀਆਂ ਸੀ ਜੀ, ਸਟੀਲ ਦੀਆਂ ਪਤਾ ਵੀ ਕਰੀਆਂ ਸੀ, ਤੇ ਬਸ ਫਿਰ ਮੈਨੂੰ ਇਹ ਵਧੀਆ ਲੱਗੀ ਜੀ, ਮੈਂ ਚਲੋ ਇਹ ਲੈ ਜਾਂਦੇ ਹਾਂ। ਭਾਂਡੇ ਦੇਖਾਂਗੇ ਜੀ ਕਿੰਨੇ ਕੁ ਆ ਜਾਣਗੇ ਰੱਖ ਕੇ। ਤੇ ਡੂੰਘੀ ਪੂਰੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਸਬਜ਼ੀ ਕੱਟ ਲਈਏ ਜੀ, ਤੇ ਫਿਰ ਟਾਈਮ ਜ਼ਿਆਦਾ ਹੋ ਰਿਹਾ ਗਾ। ਤੇ ਚਲੋ ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜੇ ਭੈਣ ਭਾਈ ਨਵੇਂ ਆਉਂਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।